ਇੱਕ ਦਿਨ ਮੇਰੇ ਗਵਾਂਢੀਆਂ ਦਾ ਮੁੰਡਾ ਆਪਣੀ ਮਾਂ ਨਾਲ ਲੜੀ ਜਾਵੇ, ਕਹਿੰਦਾ ਮੈਂ ਜਾਣਾ, ਤੂੰ ਮੈਨੂੰ ਕਿਉਂ ਆਵਾਜ਼ਾਂ ਮਾਰੀ ਜਾ ਰਹੀ? ਮੈਂ ਕਿਹਾ ਕਿੱਥੇ ਚੱਲਿਆ? ਕਹਿੰਦਾ ਮੈਂ ਗੁਰੂ ਘਰ ਜਾਣਾ ਸੇਵਾ ਕਰਨ, ਇਹ ਮੈਨੂੰ ਕਹਿੰਦੀ ਆ ਕਿ ਦਾਦੀ ਦੀਆਂ ਲੱਤਾਂ ਘੁੱਟ ਦੇ। ਮੈਂ ਕਿਹਾ ਭਲਿਆ ਤੂੰ ਨਾ ਭਾਸ਼ਾ ਦਾ ਮਾਰਿਆ। ਕਹਿੰਦਾ ਵੀਰ ਜੀ ਕੀ? ਮੈਂ ਕਿਹਾ ਭਾਸ਼ਾ ਦੀਆਂ ਗੜਬੜੀਆਂ ਨੇ ਤੈਨੂੰ ਸਿੱਖਿਆ ਨੂੰ ਭੁਲਾ ਦਿੱਤਾ ਹੈ। ਮੈਂ ਕਿਹਾ ਗੁਰਦੁਆਰਾ ਤੇ ਗੁਰੂ ਘਰ ਦੋਵੇਂ ਸ਼ਬਦ ਸੁਣਨ ਵਿੱਚ ਬੜੇ ਹੀ ਸੇਮ ਲੱਗਦੇ ਨੇ, ਪਰ ਸੇਮ ਹੈ ਨਹੀਂ। ਮੈਂ ਕਿਹਾ ਛੋਟੇ ਵੀਰ, ਗੁਰੂ ਘਰ ਸ਼ਬਦ ਇਹ ਭਾਵ ਦਿੰਦਾ ਹੈ ਕਿ ਗੁਰੂ ਸਿਰਫ ਇੱਥੇ ਹੈ। ਗੁਰੂ ਸਾਹਿਬ ਨੇ ਸਾਨੂੰ ਜਦੋਂ ਸੱਚ ਦੀ ਸਿੱਖਿਆ ਦੇਣੀ ਸ਼ੁਰੂ ਕੀਤੀ ਸੀ ਨਾ, ਤੇ ਉਹਨਾਂ ਨੇ ਜਿਹੜਾ ਨਾਂ ਵਰਤਿਆ ਸੀ ਉਹ ਸੀ ਧਰਮਸਾਲ, ਜਿੱਥੇ ਉਹ ਸੱਚ ਦਾ ਗਿਆਨ ਸਾਨੂੰ ਦਿੰਦੇ ਸੀ। ਸ਼ਬਦ ਕੀਰਤਨ ਹੁੰਦਾ ਸੀ ਤੇ ਵਿਚਾਰਾਂ ਹੁੰਦੀਆਂ ਸੀ। ਅੱਜ ਵੀ ਸਭ ਕੁਝ ਉਵੇਂ ਹੀ ਹੋ ਰਿਹਾ ਹੈ, ਪਰ ਉਸ ਹੋਣ ਵਿੱਚ ਤੇ ਗੁਰੂ ਸਾਹਿਬ ਵੇਲੇ ਚੱਲ ਰਹੇ ਸਿਸਟਮ ਵਿੱਚ ਬੜਾ ਫਰਕ ਹੈ। ਉਦੋਂ ਗੁਰੂ ਸਾਹਿਬ ਟ੍ਰੇਨਿੰਗ ਦੇਣ ਤੋਂ ਬਾਅਦ ਲੋਕਾਂ ਵਿੱਚ ਜਾ ਕੇ ਵਿਚਰ ਕੇ ਸੇਵਾ ਕਰਨ ਦਾ ਸੰਦੇਸ਼ ਦਿੰਦੇ ਸੀ ਤੇ ਕਹਿੰਦੇ ਸੀ ਕਿ ਸਿੱਖੀ ਨੂੰ ਆਪਣੇ ਕੰਮਾਂ ਦੇ ਨਾਲ ਪ੍ਰਚਾਰੋ, ਜੇਕਰ ਤੁਹਾਡੇ ਕੰਮ ਚੰਗੇ ਨਹੀਂ ਤੇ ਤੁਸੀਂ ਵੀ ਬਾਕੀਆਂ ਵਰਗੇ ਹੋ ਜਾਵੋਗੇ। ਇਹ ਗੁਰੂ ਘਰ ਸ਼ਬਦ ਵੀ ਕੁਝ ਇੰਜ ਦਾ ਹੀ ਹੈ। ਇਹ ਗੁਰੂ ਦੀ ਸਿੱਖਿਆ ਜੋ ਕਿ ਹਰ ਪਾਸੇ ਰੱਬ ਨੂੰ ਵੇਖਣ ਦੀ ਜਾਚ ਸਿਖਾਉਂਦੀ ਹੈ, ਉਹਦੇ ਨਾਲੋਂ ਸਾਨੂੰ ਉਲਟ ਰਾਏ ਪਾ ਕੇ ਇਹ ਦੱਸਣ ਦਾ ਯਤਨ ਕਰਦਾ ਹੈ ਕਿ ਗੁਰੂ ਘਰ ਆਓ, ਇੱਥੇ ਆ ਕੇ ਸੇਵਾ ਕਰੋ, ਇੱਥੇ ਆ ਕੇ ਸਾਰੇ ਕੰਮ ਕਰੋ। ਗਰੀਬਾਂ ਨੂੰ ਵੀ ਇਹ ਸੱਦਾ ਹੈ, ਲੋੜਵੰਦਾਂ ਨੂੰ ਵੀ ਇਹ ਸੱਦਾ ਹੈ ਕਿ ਇੱਥੇ ਆਓ, ਇੱਥੇ ਤੁਹਾਨੂੰ ਰਾਸ਼ਨ ਦੇਵਾਂਗੇ, ਇੱਥੇ ਤੁਹਾਨੂੰ ਖਵਾਵਾਂਗੇ, ਇੱਥੇ ਤੁਹਾਡੀ ਸੇਵਾ ਕਰਾਂਗੇ ਤੇ ਆਪਣੇ ਲਈ ਸਵਰਗ ਦੀ ਟਿਕਟ ਬੁੱਕ ਕਰਾਂਗੇ। ਕੀ ਸੱਚਮੁੱਚ ਗੁਰੂ ਸਾਹਿਬ ਇਹ ਕਹਿ ਕੇ ਗਏ ਸਨ? ਮੈਨੂੰ ਨਹੀਂ ਲੱਗਦਾ। ਗੁਰੂ ਸਾਹਿਬ ਕਹਿੰਦੇ ਨੇ ਗੁਰਦੁਆਰਾ, ਗੁਰੂ ਸਾਹਿਬ ਕਹਿੰਦੇ ਨੇ ਗੁਰਦੁਆਰਾ ਗੁਰਦੁਆਰ ਹੈ, ਮਾਰਗ ਹੈ ਸੱਚ ਤੱਕ ਪਹੁੰਚਣ ਦਾ। ਇਹ ਸਿੱਖਿਆ ਸਾਨੂੰ ਸਾਡੇ ਅੰਦਰ ਮੌਜੂਦ ਸੱਚ ਨਾਲ ਮਿਲਾਉਂਦੀ ਹੈ। ਜੇਕਰ ਗੁਰਦੁਆਰੇ ਤਾਂ ਸੇਵਾ ਕਰ ਲਈ, ਜਿਹਨੂੰ ਉਹ ਗੁਰੂ ਘਰ ਕਹਿ ਰਿਹਾ ਹੈ, ਤੇ ਦਾਦੀ ਦੀ ਸੇਵਾ ਨਾ ਕੀਤੀ, ਤਾਂ ਕੀ ਰੱਬ ਖੁਸ਼ ਹੋ ਜਾਵੇਗਾ? ਮੈਨੂੰ ਲੱਗਦਾ ਹੈ ਨਹੀਂ ਹੋਵੇਗਾ, ਕਿਉਂਕਿ ਗੁਰੂ ਸਾਹਿਬ ਨੇ ਕਿਹਾ ਹੈ ਕਿ ਘਰ ਘਰ ਅੰਦਰ ਧਰਮਸਾਲ, ਤੇ ਗੁਰੂ ਸਾਹਿਬ ਨੇ ਕਿਹਾ ਹੈ ਕਿ ਵਿੱਚ ਸੰਗਤ ਹਰ ਪ੍ਰਭ ਵਸੇ ਜੀਓ। ਹੁਣ ਸੰਗਤ ਨੂੰ ਵੀ ਇਕੱਲਾ ਗੁਰਦੁਆਰੇ ਤੱਕ ਜਾਂ ਗੁਰੂ ਘਰ ਤੱਕ ਸੀਮਿਤ ਨਹੀਂ ਕਰਨਾ, ਸਾਰਾ ਸੰਸਾਰ ਹੀ ਸੰਗਤ ਹੈ, ਉਸ ਦੀ ਸੇਵਾ ਕਰਨੀ ਸਾਡਾ ਬੁਨਿਆਦੀ ਫਰਜ਼ ਹੈ।